ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ ਵਿੱਚ ਰਹਿਣ ਵਾਲੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਲਈ ਰੱਬ ਦਾ ਰੇਡੀਓ ਗੁਰਬਾਣੀ ਚੈਨਲ ਅਰਜ਼ੋਈਆਂ ਕਰਦਾ ਹੈ ਕਿ ਆਪ ਸਾਰਿਆਂ ਨੂੰ ਲੱਖੋਂ ਲੱਖ ਖੁਸ਼ੀਆਂ, ਹਰ ਮੈਦਾਨ ਫਤਿਹ ਅਤੇ ਦੇਹ ਅਰੋਗਤਾ ਦੀਆਂ ਦਾਤਾਂ ਮਿਲਣ ਜੀ। ਸੋ ਸੰਗਤ ਜੀ, ਇਹ ਦਿੱਤੇ ਹੋਏ ਨੇ ਸਾਹ ਤੇਰੇ, ਤੂੰ ਬਖਸ਼ੇ ਲੱਖ ਗੁਨਾਹ ਮੇਰੇ। ਇਹ ਦਿੱਤੇ ਹੋਏ ਨੇ ਸਾਹ ਤੇਰੇ, ਤੂੰ ਬਖਸ਼ੇ ਲੱਖ ਗੁਨਾਹ ਮੇਰੇ। ਤੇਰੀ ਕਿਰਪਾ ਦੇ ਨਾਲ ਮਿਲਿਆ ਸੁੱਖਾਂ ਭਰਿਆ ਖਜ਼ਾਨਾ ਵਾਹਿਗੁਰੂ। ਤੇਰੀ ਦਿੱਤੀ ਹਰ ਇੱਕ ਦਾਤ ਲਈ ਲੱਖੋਂ ਲੱਖ ਸ਼ੁਕਰਾਨਾ ਵਾਹਿਗੁਰੂ। ਸੰਗਤ ਜੀ, ਫਿਕਰਾਂ ਭਰੀ ਰਾਤ ਜਿੰਨੀ ਮਰਜ਼ੀ ਲੰਬੀ ਤੇ ਹਨੇਰੀ ਹੋਵੇ, ਲੇਕਿਨ ਸੋਢੀ ਪਾਤਸ਼ਾਹ ਤੇ ਮਾਤਾ ਭਾਨੀ ਜੀ ਦੀ ਕਿਰਪਾ ਸਦਕਾ ਖੁਸ਼ੀਆਂ ਭਰੀ ਸਵੇਰ ਜ਼ਰੂਰ ਹੁੰਦੀ ਏ, ਜ਼ਰੂਰ ਹੁੰਦੀ ਏ, ਜ਼ਰੂਰ ਹੁੰਦੀ ਏ। ਸੋ ਸੰਗਤ ਜੀ, ਆਪ ਸਾਰਿਆਂ ਦੀ ਕਿਰਪਾਲਤਾ ਸਦਕਾ ਇੱਕ ਵਾਰ ਫਿਰ ਤੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਪਵਿੱਤਰ ਸ਼ਹੀਦੀ ਅਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਤੋਂ ਅੰਮ੍ਰਿਤ ਵੇਲੇ ਦੇ ਹੀਰੇ, ਅੰਮ੍ਰਿਤ ਵੇਲੇ ਦੀਆਂ ਸੰਗਤਾਂ ਰਲ ਮਿਲ ਕੇ ਸੰਗਤੀ ਰੂਪ ਵਿੱਚ ਧੰਨ ਧੰਨ ਮਾਤਾ ਭਾਨੀ ਜੀ, ਧੰਨ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਜਾ ਰਹੇ ਨੇ। ਆਪ ਸਾਰੇ ਲਈ ਖੁਸ਼ੀਆਂ ਮੰਗਣ ਜਾ ਰਹੇ ਨੇ, ਸੰਸਾਰ ਦਾ ਭਲਾ ਮੰਗਣ ਜਾ ਰਹੇ ਨੇ ਜੀ। ਸ਼ਤਾਬਦੀ ਟ੍ਰੇਨ ਦੇ ਰਾਹੀਂ ਇਹ ਯਾਤਰਾ ਸਰਦਾਰ ਬਹਾਦਰ ਸਰਦਾਰ ਚਰਨਜੀਤ ਸਿੰਘ ਜੀ ਅਤੇ ਹੋਰ ਪ੍ਰਬੰਧਕ ਵੀਰਾਂ ਭੈਣਾਂ ਦੀ ਅਗਵਾਈ ਅੰਦਰ ਹੁੰਦੀ ਹੈ ਜੀ। ਅਸੀਸਾਂ ਬਖਸ਼ਣਾ ਕਿ ਯਾਤਰਾ ਨਿਰਵਿਘਨਤਾ ਪੂਰਵਕ ਸਫਲੀ ਹੋਵੇ, ਲੋੜ ਦੀ ਥੋੜ ਨਾ ਹੋਵੇ, ਬੀਜਿਆ ਹਰਿਆ ਹੋਵੇ ਜੀ। ਬਾਜ਼ਾਰ ਸਮਾਜ ਅੰਦਰ ਸਾਰੇ ਬੱਚਿਆਂ ਬੱਚੀਆਂ ਦੀ ਲਾਜ ਸੱਚੇ ਪਾਤਸ਼ਾਹ ਜੀ ਆਪੇ ਹੀ ਰੱਖਣ ਜੀ। ਸੰਗਤ ਜੀ, ਪੰਥ ਪ੍ਰਸਿੱਧ ਹਸਤੀਆਂ ਯਾਤਰਾ ਦੌਰਾਨ ਹਾਜ਼ਰੀਆਂ ਭਰਨ ਜੀ। ਕਰਤੇ ਦੀ ਕੀਰਤੀ ਕੀਰਤਨ ਦੇ ਰੂਪ ਰਾਹੀਂ ਕਰਕੇ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਨ ਲਈ ਇਸ ਵਾਰ ਬਹੁਤ ਹੀ ਪਿਆਰੀ ਬਖਸ਼ੀ ਹੋਈ ਰੂਹ ਭਾਈ ਸਾਹਿਬ ਭਾਈ ਜਗਪ੍ਰੀਤ ਸਿੰਘ ਜੀ ਖੰਨੇ ਵਾਲੇ ਹਾਜ਼ਰੀਆਂ ਭਰ ਰਹੇ ਨੇ ਤੇ ਨਾਲ ਹੀ ਅਰਜ਼ੋਈਆਂ ਕਰ ਰਹੇ ਨੇ ਕਿ ਜਦੋਂ ਕਿਸੇ ਕਚਹਿਰੀ ਅੰਦਰ ਸੁਣਵਾਈ ਨਾ ਹੋਵੇ ਨਾ, ਤੇ ਆਪਣਾ ਕੇਸ ਸੋਢੀ ਪਾਤਸ਼ਾਹ ਦੇ ਦਰ ਤੇ ਲੈ ਜਾਣਾ, ਸੱਚ ਜਾਣਨਾ, ਜ਼ਿੰਦਗੀ ਦਾ ਹਰ ਮੁਕੱਦਮਾ ਜਿੱਤ ਜਾਓਗੇ। ਸੋ ਸੰਗਤ ਜੀ, ਸਾਡੇ ਦਿਲਾਂ ਦੀ ਧੜਕਣ, ਸਿਰਾਂ ਦੇ ਤਾਜ, ਪੰਥ ਦੇ ਕੋਹੀਨੂਰ ਹੀਰੇ, ਸੰਗਤਾਂ ਦੇ ਹਰਮਨ ਪਿਆਰੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਆਸ਼ਿਕ, ਚਰਨਾਂ ਦੇ ਭੰਵਰੇ, ਗੁਰੂ ਘਰ ਦੇ ਵਜ਼ੀਰ, ਦਿੱਲੀ ਦੀ ਸੰਗਤਾਂ ਦੇ ਹਰਮਨ ਪਿਆਰੇ ਗਿਆਨੀ ਲੋਕਿੰਦਰ ਸਿੰਘ ਜੀ ਹਾਜ਼ਰੀਆਂ ਭਰ ਰਹੇ ਨੇ ਤੇ ਨਾਲ ਹੀ ਅਰਜ਼ੋਈਆਂ ਕਰ ਰਹੇ ਨੇ ਕਿ ਜਦੋਂ ਆਪਣੇ ਆਪ ਨੂੰ ਕੁਝ ਪਤਾ ਨਾ ਚੱਲੇ ਤੇ ਉਸ ਕੋਲ ਚਲੇ ਜਾਣਾ ਜਿਸ ਨੂੰ ਸਭ ਕੁਝ ਪਤਾ ਹੈ। ਸੋ ਸੰਗਤ ਜੀ, ਉੱਥੇ ਜਾ ਕੇ ਅਰਜ਼ੋਈਆਂ ਕਰਨਾ, ਬੇਨਤੀਆਂ ਕਰਨਾ, ਜੋਦੜੀਆਂ ਕਰਨਾ, ਕਿਉਂਕਿ ਅਰਦਾਸ ਵਿੱਚ ਵਹਾਏ ਹੰਝੂ ਬੰਜਰ ਜ਼ਮੀਨ ਵਿੱਚ ਫੁੱਲ ਉਗਾ ਦਿੰਦੇ ਹਨ। ਤੇ ਆਓ ਸੰਗਤ ਜੀ, ਵੱਡਮੁੱਲੇ ਵਿਚਾਰ ਸਰਵਨ ਕਰਦੇ ਹਾਂ ਜੀ ਪੰਥ ਪ੍ਰਸਿੱਧ ਹਸਤੀਆਂ ਪਾਸੋਂ। ਸਭ ਤੋਂ ਪਹਿਲੇ ਗਿਆਨੀ ਲੋਕਿੰਦਰ ਸਿੰਘ ਜੀ।
ਵਾਹਿਗੁਰੂ ਜੀ ਕੀ ਫਤਿਹ। ਡਿਠੇ ਸਭੇ ਥਾਉ ਨਹੀਂ ਤੁਧ ਜਿਹਿਆ, ਬਧੋ ਪੁਰਖ ਵਿਧਾਤੈ ਤਾਂ ਤੁਧ ਸੋਹਿਆ। ਦੇ ਮਹਾਵਾਕਾਂ ਅਨੁਸਾਰ ਸਤਿਗੁਰੂ ਦੀ ਅਪਾਰ ਬਖਸ਼ਿਸ਼ ਰਹਿਮਤ ਸਦਕਾ ਹਰ ਮਹੀਨੇ ਦੀ ਤਰ੍ਹਾਂ ਇਸ ਮਹੀਨੇ ਵੀ ਅੱਜ ਸੋਢੀ ਸੁਲਤਾਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਦੀਦਾਰ ਕਰਨ ਵਾਸਤੇ ਗੁਰੂ ਕੀ ਸੰਗਤਾਂ ਤਿਆਰੀਆਂ ਕਰ ਰਹੀਆਂ ਨੇ। ਸਮੁੱਚੀਆਂ ਤਿਆਰੀਆਂ ਹੋ ਚੁੱਕੀਆਂ ਨੇ। ਇਹ ਜਥੇ ਦੇ ਵਾਸਤੇ ਗੁਰੂ ਚਰਨਾਂ ਵਿੱਚ ਅਰਦਾਸ, ਸਤਿਗੁਰੂ ਜੀ, ਜੋ ਜੋ ਭਾਵਨਾਵਾਂ ਲੈ ਕੇ ਗੁਰੂ ਕੀਆਂ ਸੰਗਤਾਂ ਆਪ ਜੀ ਦੇ ਦਰ ਤੇ ਆ ਰਹੀਆਂ ਨੇ, ਸਭ ਤੋਂ ਪਹਿਲਾਂ ਸਭਨਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ਣੇ, ਸਭਨਾਂ ਦੇ ਕਾਰਜ ਆਪ ਸਵਾਰਨੇ ਦਾਤਾਰ। ਆਪ ਜੀ ਦਾ ਬਿਰਦ ਹੈ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ ਸਤਿਗੁਰੂ। ਨਾਮ ਜਪਦਿਆਂ ਜਪਾਉਂਦਿਆਂ, ਸੇਵਾ ਕਰਦਿਆਂ ਹੋਇਆਂ ਇਹ ਯਾਤਰਾ ਨਿਰਵਿਘਨਤਾ ਸਹਿਤ ਸੰਪੂਰਨ ਕਰਾਉਣੀ। ਇਹ ਜਥੇ ਦੇ ਮੋਢੀ ਸਰਦਾਰ ਚਰਨਜੀਤ ਸਿੰਘ ਜੀ ਅਤੇ ਹੋਰ ਵੀਰਾਂ ਦੇ ਸ਼ੀਸ਼ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ। ਇਸੇ ਪਿਆਰ ਨਾਲ ਇਹ ਯਾਤਰਾ ਨਿਰੰਤਰ ਜਾਰੀ ਰਵੇ, ਐਸੀਆਂ ਬਖਸ਼ਿਸ਼ਾਂ ਵਰਤਾਉਣੀਆਂ। ਧੰਨ ਗੁਰੂ ਤੇਗ ਬਹਾਦਰ ਪਿਤਾ ਜੀ, ਆਪ ਜੀ ਦੇ ਦਰ ਦੀਆਂ ਅੰਮ੍ਰਿਤ ਵੇਲੇ ਹਾਜ਼ਰੀਆਂ ਭਰਨ ਵਾਲੀਆਂ ਇਹ ਸੰਗਤਾਂ ਨੇ, ਕਿਰਪਾ ਕਰਨੀ ਇਸੇ ਤਰ੍ਹਾਂ ਅੰਮ੍ਰਿਤ ਵੇਲੇ ਦੀ ਦਾਤ, ਨਿਤਨੇਮ ਦੀ ਦਾਤ, ਸੇਵਾ ਸਿਮਰਨ ਦੀ ਦਾਤ ਬਖਸ਼ ਕੇ ਨਿਵਾਜਣਾ, ਤਾਂ ਕਿ ਦਾਤਾਰ ਜੀ ਆਪ ਜੀ ਦੇ ਦਰ ਤੋਂ ਸਿਫਤ ਰੂਪ ਕਪੜਾ ਮਿਲ ਕੇ ਜੀਵਨ ਸਫਲ ਬਣ ਸਕੇ। ਸਭਨਾਂ ਨੂੰ ਖੁਸ਼ੀਆਂ ਬਖਸ਼ਣੀਆਂ, ਘਰਾਂ ਪਰਿਵਾਰਾਂ ਅੰਦਰ ਸੁਖ ਵਰਤਾਉਣਾ। ਇਹ ਯਾਤਰਾ ਆਪ ਜੀ ਦੇ ਚਰਨਾਂ ਦੇ ਨਾਲ ਜੁੜ ਕੇ, ਪਿਆਰ ਨਾਲ, ਭਗਤੀ ਭਾਵਨਾ ਦੇ ਨਾਲ, ਆਪ ਜੀ ਦੀ ਰਜ਼ਾ ਦੇ ਨਾਲ, ਸੁਖ ਨਾਲ ਸੰਪੂਰਨ ਹੋਵੇ, ਐਸੀਆਂ ਬਖਸ਼ਿਸ਼ਾਂ ਵਰਤਾਉਣੀਆਂ। ਸਤਿਗੁਰੂ ਜੀ, ਆਪ ਜੀ ਨੇ ਤਾਂ ਪਾਪੀਆਂ ਨੂੰ ਵੀ ਤਾਰਿਆ ਹੈ। ਆਪ ਜੀ ਦਾ ਬਿਰਦ ਹੈ ਸਤਿਗੁਰੂ ਕਿ ਗੁਰ ਚੌਥੀ ਪੀੜ੍ਹੀ ਟਿਕਿਆ, ਤਿਨ ਨਿੰਦਕ ਦੁਸ਼ਟ ਸਭ ਤਾਰੇ। ਸਤਿਗੁਰੂ, ਸਾਡੇ ਕੋਲੋਂ ਵੀ ਬੇਅੰਤ ਭੁੱਲਾਂ ਗਲਤੀਆਂ ਹੁੰਦੀਆਂ ਨੇ। ਆਪ ਜੀ ਦਾ ਬਿਰਦ ਹੈ ਸਤਿਗੁਰੂ ਬਖਸ਼ਿੰਦ, ਕਿਰਪਾ ਕਰਨੀ ਸਤਿਗੁਰੂ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉੱਤਮ ਪੰਥ ਸੁਨਿਓ ਗੁਰ ਸੰਗਤ, ਤੇਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਦਾਤਾਰ, ਸਭਨਾਂ ਨੂੰ ਆਪਣੀ ਸ਼ਰਨ ਦੇ ਵਿੱਚ ਰੱਖਣਾ, ਹਰ ਪ੍ਰਕਾਰ ਸਹਾਈ ਹੋਣਾ। ਕਿਰਪਾ ਕਰਨੀ ਦਾਤਾਰ, ਇਹ ਯਾਤਰਾ ਨਿਰਵਿਘਨਤਾ ਸਹਿਤ ਆਪ ਜੀ ਦੇ ਚਰਨਾਂ ਦੇ ਨਾਲ ਜੁੜ ਕੇ ਬੰਦਗੀ ਕਰਦਿਆਂ, ਸਿਮਰਨ ਕਰਦਿਆਂ, ਸੇਵਾ ਕਰਦਿਆਂ ਸੰਪੂਰਨ ਹੋਵੇ। ਇਹ ਅਸ਼ੀਸ਼ ਬਖਸ਼ ਕੇ ਨਿਵਾਜਣਾ, ਸਭਨਾਂ ਦੀ ਝੋਲੀ ਵਿੱਚ ਖੈਰ ਪਾਉਣੀ, ਮਨ ਭਾਉਂਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਜੀ। ਸਤਿਗੁਰ ਕਿਰਪਾ ਕਰਨ, ਸਭਨਾਂ ਦੀ ਯਾਤਰਾ ਸਫਲ ਹੋਵੇ। ਅਗਲੀ ਵਿਚਾਰ ਗੁਰੂ ਕੇ ਪਿਆਰੇ, ਗੁਰੂ ਕੇ ਕੀਰਤਨੀਆਂ ਪਾਸੋਂ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਡੇ ਭਾਗ ਇਸ ਜਥੇ ਦੇ, ਜੋ ਹਰ ਮਹੀਨਾਵਾਰੀ ਜੋ ਭਾਈ ਸਾਹਿਬ ਭਾਈ ਚਰਨਜੀਤ ਸਿੰਘ ਜੀ ਤੇ ਨਾਲ ਹੈੱਡ ਗ੍ਰੰਥੀ ਸਾਹਿਬ ਜੀ ਜਾ ਕੇ ਆਪ ਸਾਰੀ ਸੰਗਤਾਂ ਦੇ ਨਾਲ ਰਲ ਮਿਲ ਕੇ ਮਹੀਨਾਵਾਰੀ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਦਰ ਤੇ ਜਾ ਕੇ ਨਤਮਸਤਕ ਹੁੰਦੇ ਨੇ। ਵੱਡੇ ਭਾਗ ਸਾਡੇ ਜੋ ਆਪ ਸੰਗਤਾਂ ਦੇ ਨਾਲ ਸਾਨੂੰ ਜਾਣ ਦਾ ਅੱਜ ਸੁਭਾਗਾ ਮੌਕਾ ਮਿਲਿਆ ਤੇ ਅਰਦਾਸ ਮਹਾਰਾਜ ਅੱਗੇ ਇਹੀ ਕਰਨੀ ਕਿ ਇੱਕ ਇੱਕ ਸਵਾਸ ਸਾਡਾ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੀ ਵਡਿਆਈ ਕਰਦੇ ਹੋਏ ਉਹਨਾਂ ਦੇ ਜਾ ਕੇ ਦਰਸ਼ਨ ਅਸੀਂ ਨਤਮਸਤਕ ਕਰ ਸਕੀਏ, ਉਹਨਾਂ ਤੇ ਜਾ ਕੇ ਅਸੀਂ ਮੱਥਾ ਟੇਕੀਏ ਤੇ ਜਾ ਕੇ ਮੂੰਹ ਮੰਗੀਆਂ ਦਾਤਾਂ ਪੂਰੀਆਂ ਕਰੀਏ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ, ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਇੱਕੋ ਅਰਦਾਸ ਕਰਨੀ, ਆਉਂਦੇ ਜਾਂਦਿਆਂ ਸਫ਼ਰ ਵਿੱਚ ਇੱਕ ਇੱਕ ਸਵਾਸ ਮਹਾਰਾਜ ਦੇ ਨਾਮ ਦਾ ਜਪ ਕੇ, ਉਹਦੀ ਵਡਿਆਈ ਕਰਕੇ ਅਸੀਂ ਕੀਰਤਨ ਲਾਹਾ ਲੈ ਕੇ, ਕਿਉਂਕਿ ਸੰਗਤਾਂ ਇੱਥੇ ਪਿਕਨਿਕ ਮਨਾਉਣ ਨਹੀਂ, ਅਤੇ ਸੰਗਤਾਂ ਦਰਸ਼ਨ ਕਰਨ ਜਾ ਰਹੀਆਂ ਨੇ। ਜਦੋਂ ਦਰਸ਼ਨ ਕਰਨ ਜਾਣਾ ਹੋਵੇ ਮਹਾਰਾਜ ਦੇ, ਤੇ ਘਰੋਂ ਦੀਆਂ ਬਹੁਤ ਸਾਰੀ ਚੀਜ਼ਾਂ ਉਹਨਾਂ ਦੇ ਵਾਸਤੇ ਲੈ ਕੇ ਜਾਣੀ ਚਾਹੁੰਦੀ ਹੈ, ਪਰ ਮਹਾਰਾਜ ਕਹਿੰਦੇ, ਤੂੰ ਮੇਰੇ ਵਾਸਤੇ ਕੋਈ ਸੋਹਣੇ ਰੁਮਾਲੇ ਜਾਂ ਸੋਹਣੀ ਭੇਟਾਵਾਂ ਨਾ ਇਕੱਠੀ ਕਰਕੇ ਲਿਆ, ਜੇ ਲਿਆਣਾ ਹੈ ਇੱਕ ਇੱਕ ਸਵਾਸ ਨਾਮ ਦਾ ਇਕੱਠਾ ਕਰਕੇ ਉੱਥੇ ਜਾ ਕੇ ਜੇ ਅਸੀਂ ਮੱਥਾ ਟੇਕਾਂਗੇ ਤੇ ਸਾਡੀਆਂ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਮਹਾਰਾਜ ਆਪ ਕਰਨਗੇ। ਸਾਰੀਆਂ ਸੰਗਤਾਂ ਦਾ ਧੰਨਵਾਦ ਤੇ ਰੱਬ ਦਾ ਰੇਡੀਓ ਚੈਨਲ ਵਾਲੇ ਜੋ ਕਿ ਬਹੁਤ ਸੋਹਣਾ ਉਪਰਾਲਾ ਕਰਦੇ ਨੇ, ਸਾਰੀ ਰਿਕਾਰਡਿੰਗ ਕਰਦੇ ਨੇ। ਆਪ ਜੀ ਇਸ ਤੇ ਵੀ ਸਾਰਾ ਸਮਾਗਮ ਬਾਅਦ 'ਚ ਵੇਖ ਸਕਦੇ ਹੋ। ਬਹੁਤ ਆਨੰਦਮਈ ਇਹ ਸਮਾਗਮ ਉਡੀਕਿਆ ਜਾਂਦਾ ਹੈ, ਬਹੁਤ ਆਨੰਦਮਈ ਇਹ ਸਾਰਾ ਪਰਿਕਰਮਾ ਕੀਤਾ ਜਾਂਦਾ ਹੈ ਤੇ ਮਹਾਰਾਜ ਸਾਰਿਆਂ ਤੇ ਮਿਹਰ ਭਰੇ ਆਪਣੇ ਹੱਥ ਰੱਖਣ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਸਭ ਤੇ ਤਰਸ ਕਰਨ। ਇਸੇ ਤਰ੍ਹਾਂ ਮਹੀਨਾਵਾਰੀ ਲਗਾਤਾਰ ਰਹਿੰਦੇ ਸਵਾਸਾਂ ਤੱਕ ਮਹਾਰਾਜ ਆਪ ਜੀ ਦੇ ਚਰਨਾਂ ਦੇ ਨਾਲ ਜੁੜੇ ਰਹੀਏ। ਹਰ ਮਹੀਨਾਵਾਰੀ ਆਪ ਜੀ ਦੇ ਸਮਾਗਮ ਤੇ ਆਪ ਜੀ ਦੇ ਜਾ ਕੇ ਦਰ ਤੇ ਅਸੀਂ ਮੱਥਾ ਟੇਕ ਸਕੀਏ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਵਸਦੀ ਸਗਨ ਅਪਾਰ, ਅਨੂਪ ਰਾਮਦਾਸਪੁਰ ਹਰਿਆ, ਨਾਨਕ ਕਸਮਲ ਜਾਏ ਨਹਾਈਏ ਰਾਮਦਾਸ ਸਰ। ਜਾ ਕੇ ਅਸੀਂ ਉੱਥੇ ਮੱਥਾ ਟੇਕ ਕੇ ਆਪਣੀਆਂ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਕਰੀਏ ਤੇ ਖੁਸ਼ੀਆਂ ਲੈ ਕੇ ਘਰਾਂ ਨੂੰ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਇਹ ਸਨ ਪੰਥ ਪ੍ਰਸਿੱਧ ਹਸਤੀਆਂ ਜਿਨ੍ਹਾਂ ਨੇ ਆਪ ਸਾਰਿਆਂ ਨਾਲ ਵਡਮੁੱਲੇ ਵਿਚਾਰ ਸਰਵਣ ਕੀਤੇ। ਸੋ ਸੰਗਤ ਜੀ, ਜੇ ਚਾਹੁੰਦੇ ਹੋ ਕਿ ਰਿਸ਼ਤਿਆਂ ਦੀ ਤੁਰਪਾਈ ਕੱਪੜਿਆਂ ਵਾਂਗ ਹੋ ਸਕੇ ਤੇ ਰਿਸ਼ਤੇ ਕੱਪੜਿਆਂ ਵਾਂਗ ਹੰਢ ਸਕਣ, ਤੇ ਪਹੁੰਚ ਜਾਓ ਮਾਤਾ ਭਾਨੀ ਜੀ ਦੇ ਦਰ ਤੇ। ਮਾਂ ਆਪਣੇ ਬੱਚਿਆਂ ਨੂੰ ਕਦੇ ਰੁਲਣ ਨਹੀਂ ਦਿੰਦੀ ਤੇ ਮਾਂ ਆਪਣੇ ਬੱਚਿਆਂ ਨਾਲ ਬਹੁਤ ਪਿਆਰ ਕਰਦੀ ਹੈ ਜੀ। ਸੋ ਸੰਗਤ ਜੀ, ਸਰਦਾਰ ਚਰਨਜੀਤ ਸਿੰਘ ਜੀ, ਸਰਦਾਰ ਹਰਵਿੰਦਰ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ, ਹਾਨੀ ਵੀਰ ਜੀ, ਬੰਟੀ ਵੀਰ ਜੀ, ਬਾਵਾ ਵੀਰ ਜੀ, ਅਤਿ ਸਤਿਕਾਰਯੋਗ ਵੱਡੇ ਭੈਣ ਜੀ ਦਵਿੰਦਰ ਕੌਰ ਜੀ, ਰੱਬ ਦਾ ਰੇਡੀਓ ਗੁਰਬਾਣੀ ਚੈਨਲ ਦੀ ਸਾਰੀ ਟੀਮ, ਸਾਡੇ ਰੋਹਿਤ ਵੀਰ ਜੀ, ਬੰਟੀ ਵੀਰ ਜੀ, ਸਚਦੇਵਾ ਸਾਹਿਬ, ਓਂਕਾਰ ਵੀਰ ਜੀ, ਸੁੱਖੀ ਵੀਰ ਜੀ, ਇਹ ਸਾਰੀਆਂ ਸੰਗਤਾਂ ਜਿਨ੍ਹਾਂ ਨੂੰ ਚਾਅ ਹੈ ਸੇਵਾ ਕਰਨ ਦੀ, ਸਾਡੇ ਜਥੇਦਾਰ ਸਾਹਿਬ ਪ੍ਰਤਾਪ ਸਿੰਘ ਜੀ, ਸੰਗਤ ਜੀ, ਇਹ ਸਾਰੇ ਆਪ ਸਾਰਿਆਂ ਦੇ ਚਰਨਾਂ 'ਚ ਅਰਜ਼ੋਈਆਂ ਕਰਦੇ ਨੇ ਕਿ ਸੋਢੀ ਪਾਤਸ਼ਾਹ ਦੇ ਚਰਨਾਂ 'ਚ ਜਾ ਕੇ ਬੇਨਤੀਆਂ, ਜੋਦੜੀਆਂ, ਤਰਲੇ ਕਰਿਆ ਕਰੋ, ਤਾਂ ਜੋ ਸਾਰੀਆਂ ਸੰਗਤਾਂ ਨੂੰ ਲੱਖੋਂ ਲੱਖ ਖੁਸ਼ੀਆਂ ਮਿਲ ਸਕਣ ਤੇ ਬੇਨਤੀਆਂ ਕਰਿਆ ਕਰੋ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ
ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ।
ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਣਾਈ। ਸੰਗਤ ਜੀ, ਭਰੋਸਾ ਰੱਖਣਾ, ਬੇੜੀ ਤੂਫਾਨ ਵਿੱਚ ਲੱਖ ਡੋਲੇ ਖਾਵੇ, ਲੱਖੋਂ ਡੋਲੇ ਖਾਵੇ, ਲੇਕਿਨ ਲਹਿਰਾਂ ਉੱਤੇ ਰਾਜ ਸੋਢੀ ਪਾਤਸ਼ਾਹ ਜੀ ਦੇ। ਇਸ ਲਈ ਭਰੋਸਾ ਰੱਖ ਕੇ ਜਾਣਾ। ਆਪ ਸਾਰਿਆਂ ਦੇ ਲਈ ਬੇਨਤੀਆਂ ਜੋਦੜੀਆਂ ਕਿ ਆਪ ਸਾਰਿਆਂ ਦੇ ਹਾਸਿਆਂ 'ਚ ਵਾਧਾ ਪਵੇ, ਆਪ ਸਾਰਿਆਂ ਦੀ ਖੁਸ਼ੀਆਂ ਨੂੰ ਤਰੱਕੀਆਂ ਮਿਲੇ ਜੀ। ਇਹ ਉਹ ਸਾਰੀਆਂ ਅਰਦਾਸਾਂ ਸ਼ਹੀਦ ਸਿੰਘਾਂ ਦੇ ਚਰਨਾਂ ਪਾਸ। ਜਿਹੜੇ ਵੀਰ ਭੈਣ ਵਿਦੇਸ਼ਾਂ 'ਚ ਰਹਿੰਦੇ ਨੇ, ਉਹਨਾਂ ਲਈ ਵੀ ਚੜ੍ਹਦੀ ਕਲਾ ਦੀ ਅਰਦਾਸਾਂ, ਤਾਂ ਜੋ ਗੁਰੂ ਚਰਨਾਂ ਨਾਲ ਜੁੜ ਸਕਣ ਜੀ। ਤੇ ਆਓ ਸੰਗਤ ਜੀ, ਸ਼ਹੀਦ ਸਿੰਘਾਂ ਦੇ ਚਰਨਾਂ 'ਚ ਬੇਨਤੀਆਂ ਜੋਦੜੀਆਂ ਜੈਕਾਰੇ ਦੇ ਰੂਪ ਵਿੱਚ, ਕਿਉਂਕਿ ਖਜ਼ਾਨੇ ਦੀ ਚਾਬੀ ਸ਼ਹੀਦ ਸਿੰਘਾਂ ਦੇ ਪਾਸ। ਓਏ ਗੱਜ ਕੇ ਬੁਲਾਏ ਨਿਹਾਲ ਹੋ ਜਾਏ, ਫਤਿਹ ਪਾਏ, ਦੁਸ਼ਟਾਂ ਨੂੰ ਭਾਜੜਾਂ ਪਏ, ਬੈਰੀਆਂ ਨੂੰ ਝਟਕਾਏ, ਖਾਲਸੇ ਦੀ ਤੇਗ ਝੱਲੀ ਨਾ ਜਾਏ, ਕਲਗੀ ਵਾਲੇ ਮਨ ਨੂੰ ਭਾਏ, ਸੋ ਨਿਹਾਲ।
ਸਤਿ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।